ਤੇ ਮੁੰਬਈ 'ਚ ਧੱਕ ਪਾਈ ਪਈ ਹੈ Chamkile ਦੇ ਗਾਣੇ, ਕਲੱਬਾਂ 'ਚ ਵੀ ਚੱਲ ਪਏ ਉੱਥੇ ਨਾ, ਰੀਮਿਕਸ ਹੋ ਕੇ ਚੱਲੀ ਜਾਂਦੇ। ਇੱਦਾਂ ਕੁਝ ਫੀਲ ਨਹੀਂ ਹੋਇਆ ਕਿ ਬਈ ਇਮਤਿਆਜ਼ ਅਲੀ ਜੀ ਨਾਲ ਮੈਂ ਕੰਮ ਕਰ ਰਿਹਾ ਜਾਂ ਦਿਲਜੀਤ ਦੋਸਾਂਝ ਨਾਲ ਕਰ ਰਿਹਾ। ਉਦੋਂ ਬਸ ਮੈਨੂੰ ਇਹ ਸੀ ਯਾਰ ਮੈਂ ਹੀ ਵਧੀਆ ਕਰ ਦਵਾਂ, ਕਿੰਨੇ ਟਾਈਮ ਬਾਅਦ ਮੈਨੂੰ ਮੌਕਾ ਮਿਲਿਆ, ਜੇ ਇੱਥੇ ਮੈਂ ਵਧੀਆ ਨਾ ਕੀਤਾ ਫਿਰ ਗਾਂਹ ਨੂੰ ਖਣੀ ਮੌਕਾ ਮਿਲੂ ਖਣੀ ਨਹੀਂ।
ਕਿੱਕਰ ਡਾਲੇਵਾਲਾ ਸੀਗੇ ਜਿਹੜੇ ਅਮਰ ਸਿੰਘ ਚਮਕੀਲਾ ਦੀ ਜਿਹੜੀ ਕਾਮਯਾਬੀ ਦੇ ਵਿੱਚ, ਕਿਉਂਕਿ ਉਹ ਜਿਹੜੇ ਵੀ ਪ੍ਰੋਗਰਾਮ ਹੁੰਦੇ ਸੀ ਉਹ ਬੁਕਿੰਗਸ ਕਰਦੇ, ਸਾਰਾ ਮੈਨੇਜ ਕਰਦੇ ਸੀਗੇ, ਤੇ ਉਹਨਾਂ ਦਾ Robbie Johal ਨੇ ਜਿਹੜਾ ਹੈਗਾ ਉਹ ਕਰੈਕਟਰ ਇਹਨਾਂ ਨੇ ਪਲੇ ਕੀਤਾ ਹੈਗਾ।
ਪਹਿਲਾ ਮੇਰਾ ਜਿਹੜੀ ਫਿਲਮ ਸੀਗੀ ਜੀ ਉਹ ਕੇਦਾਰਨਾਥ ਸੁਸ਼ਾਂਤ ਸਿੰਘ ਰਾਜਪੂਤ ਦੀ ਆਈ ਸੀ, ਛੋਟਾ ਰੋਲ ਸੀਗਾ ਤੇ ਮੇਜਰ ਬ੍ਰੇਕ ਥਰੂ ਤੁਸੀਂ ਇਹਨੂੰ ਹੀ ਕਹਿ ਸਕਦੇ ਹੋ। ਮਤਲਬ 2018 ਚ ਉਹ ਰਿਲੀਜ਼ ਹੋਈ ਸੀ ਤੇ ਦੇਖ ਲਓ ਤੁਸੀਂ 6 ਸਾਲ ਬਾਅਦ ਹੋਈ ਹੈ ਰਿਲੀਜ਼ ਇਹ। ਪਹਿਲਾਂ ਨਾ ਕਿਸੇ ਨੂੰ ਵੀ ਉਮੀਦ ਨਹੀਂ ਸੀ ਵੀ ਇਹ ਕੌਣ ਹੈ ਇਮਤਿਆਜ਼ ਅਲੀ ਜਾਂ ਕੀ ਹੈ ਇਹ ਨੈਟਫਲਿਕਸ ਤੇ ਮਤਲਬ ਕੀ ਆ ਰਿਹਾ,
ਆਪਣੇ ਪਿੰਡ ਵਾਲਿਆਂ ਨੂੰ ਨੈਟਫਲਿਕਸ ਦਾ ਹੀ ਨਹੀਂ ਪਤਾ।
ਪਤਾ ਨਹੀਂ ਸੀ। ਹਾਂ, ਫਾਦਰ ਸਾਹਿਬ ਨੂੰ ਵੀ ਨਹੀਂ ਪਤਾ ਸੀ ਕਿ ਵੀ ਇਹ ਨੈਟਫਲਿਕਸ ਕੀ ਸ਼ੈ ਆ।